ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹਿਲੀ ਪਾਤਸ਼ਾਹੀ ਗੁਰਦੁਆਰਾ ਸਿਧਾਣਾ ਸਾਹਿਬ ਵਿਖੇ ਖੜ੍ਹੇ ਹਾਂ, ਜਿੱਥੋਂ ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ ਜੀ ਇੱਕ ਨਵਾਂ ਚੈਨਲ ਗੁਰਧਾਮ ਯਾਤਰਾ ਦੀ ਆਰੰਭਤਾ ਕਰ ਰਹੇ ਨੇ। ਸਾਡੀ ਅਰਦਾਸ ਬੇਨਤੀ ਹੈ, ਸੱਚੇ ਪਾਤਸ਼ਾਹ ਇਸ ਚੈਨਲ ਨੂੰ ਚੜ੍ਹਦੀ ਕਲਾ ਵਿੱਚ ਚਲਾਉਣ ਦਾ ਬਲ ਬਖਸ਼ਣ ਅਤੇ ਘਰ ਬੈਠੇ ਹਰ ਇੱਕ ਪ੍ਰਾਣੀ ਨਾਮ ਲੇਵਾ ਗੁਰਧਾਮਾਂ ਦੇ ਇਤਿਹਾਸ ਦੀ ਜਾਣਕਾਰੀ ਹਾਸਲ ਕਰ ਸਕਣ।
ਗੁਰਦੁਆਰਾ ਸਿਧਾਣਾ ਸਾਹਿਬ ਇਹ ਗੁਰਧਾਮ ਸੰਗਰੂਰ ਤੋਂ ਪਟਿਆਲਾ ਸੜਕ ਤੇ ਕੁਝ 5 ਕੁ ਕਿਲੋਮੀਟਰ ਫਾਸਲੇ ਤੇ ਬਣਿਆ ਹੋਇਆ। ਇਹ ਖੁਰਾਣਾ ਪਿੰਡ ਦੀ ਜ਼ਮੀਨ ਵਿੱਚ ਸਥਿਤ ਹੈ। ਇਸ ਜਗ੍ਹਾ ਤੇ ਗੁਰੂ ਨਾਨਕ ਦੇਵ ਜੀ ਨੇ ਇੱਕ ਕੌਤਕ ਵਰਤਾਇਆ ਸੀ। ਇੱਕ ਰਾਜੇ ਦੀ ਲੜਕੀ ਨੂੰ ਲੜਕਾ ਬਣਾ ਦਿੱਤਾ ਸੀ। ਹਰ ਸਾਲ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ, ਹੋਲਾ ਮਹੱਲੇ ਦਾ ਸਮਾਗਮ ਤੇ ਹਰ ਮਹੀਨੇ ਦੀ ਪੂਰਨਮਾਸ਼ੀ ਨੂੰ ਬੜੀ ਸ਼ਰਧਾ ਨਾਲ ਇੱਥੇ ਮਨਾਇਆ ਜਾਂਦਾ ਹੈ। ਇਸ ਜਗ੍ਹਾ ਤੇ ਪੁੱਤਰਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਹਨ। ਜੋ 12 ਪੂਰਨਮਾਸ਼ੀਆਂ ਤੇ ਹਾਜ਼ਰੀ ਲਵਾਉਂਦਾ ਹੈ ਅਤੇ ਸੱਚੇ ਦਿਲੋਂ ਅਰਦਾਸ ਕਰਦਾ ਹੈ ਤਾਂ ਉਸ ਦੇ ਘਰ ਜ਼ਰੂਰ ਪੁੱਤ ਦੀ ਦਾਤ ਪੈਦਾ ਹੁੰਦੀ। ਇਸ ਗੁਰੂ ਘਰ ਦਾ ਨਾਮ ਸਿਧਾਣਾ ਸਾਹਿਬ ਇਸ ਕਰਕੇ ਪਿਆ ਕਿਉਂਕਿ ਜਿਸ ਜਗ੍ਹਾ ਪਰ ਗੁਰੂ ਘਰ ਬਣਿਆ ਹੋਇਆ, ਇਹ ਪਹਿਲਾ ਜਗ੍ਹਾ ਸਿੱਧਾਂ ਦੀ ਹੁੰਦੀ ਸੀ, ਜਿਸ ਕਰਕੇ ਇਸ ਦਾ ਨਾਮ ਸਿਧਾਣਾ ਪੈ ਗਿਆ। ਇਸ ਗੁਰੂ ਘਰ ਦੇ ਮੁੱਖ ਸੇਵਾਦਾਰ ਸੁਖਦੇਵ ਸਿੰਘ, ਜੋ ਕਿ 3 ਦਹਾਕਿਆਂ ਤੋਂ ਗੁਰੂ ਘਰ ਦੀ ਸੇਵਾ ਨਿਭਾ ਰਹੇ ਹਨ, ਉਹਨਾਂ ਨੇ ਇਸ ਗੁਰੂ ਘਰ ਦੇ ਇਤਿਹਾਸ ਬਾਰੇ ਚਾਨਣਾ ਪਾਉਂਦਿਆਂ ਦੱਸਿਆ ਕਿ ਗੁਰੂ ਨਾਨਕ ਦੇਵ ਜੀ ਸਿੱਖ ਧਰਮ ਦਾ ਪ੍ਰਚਾਰ ਕਰ ਰਹੇ ਸਨ ਤਾਂ ਇਹ ਅਸਥਾਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਇੱਕ ਕੌਤਕਮਈ ਚਮਤਕਾਰੀ ਯਾਦ ਦਾ ਪ੍ਰਤੀਕ ਹੈ। ਭੂਮੀਆ ਚੋਰ ਜਦੋਂ ਗੁਰੂ ਜੀ ਦੀ ਮਿਹਰ ਸਦਕਾ ਜ਼ਿੰਦਗੀ ਦੀ ਭਟਕੀ ਰਾਹ ਤੋਂ ਹਟ ਕੇ ਗੁਰਮਤਿ ਰਾਹਾਂ ਦਾ ਪਾਂਧੀ ਬਣ ਗਿਆ ਤਾਂ ਉਸ ਤੋਂ ਪ੍ਰਭਾਵਿਤ ਹੋ ਕੇ ਇੱਕ ਰਾਜੇ ਨੇ ਉਸ ਕੋਲ ਸਿੱਖ ਬਣਨ ਦੀ ਇੱਛਾ ਪ੍ਰਗਟ ਕੀਤੀ। ਤਾਂ ਭੂਮੀਏ ਨੇ ਰਾਜੇ ਨੂੰ ਕਿਹਾ, ਮੈਂ ਤਾਂ ਆਪ ਵੀ ਅਜੇ ਸਿੱਖ ਦੀ ਪਦਵੀ ਤੱਕ ਨਹੀਂ ਪਹੁੰਚਿਆ, ਇਸ ਲਈ ਜੇ ਤੂੰ ਸਿੱਖ ਬਣਨਾ ਚਾਹੁੰਦਾ ਹੈ ਤਾਂ ਪੂਰਨ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਯਾਦਗਾਰ ਧਰਮਸ਼ਾਲਾ ਬਣਵਾਓ।
ਗੁਰੂ ਗਰੀਬ ਤੇ ਸਾਧ ਸੰਗਤ ਦੀ ਸੇਵਾ ਕਰੋ, ਸਤਿਗੁਰੂ ਆਪਣੀ ਮਿਹਰ ਦੇ ਸਦਕਾ ਦਰਸ਼ਨ ਦੇਣਗੇ। ਰਾਜੇ ਨੇ ਹੁਕਮ ਮੰਨਿਆ, ਸਤਸੰਗ ਕਰਨ ਲੱਗਿਆ। ਰਾਜੇ ਦੇ ਘਰ ਸੰਤਾਨ ਨਹੀਂ ਸੀ। ਇੱਕ ਦਿਨ ਉਸਨੇ ਸੰਗਤ ਵਿੱਚ ਖੜ੍ਹੇ ਹੋ ਕੇ ਬੇਨਤੀ ਕੀਤੀ ਕਿ ਸੰਗਤ ਗੁਰੂ ਰੂਪ ਹੁੰਦੀ ਹੈ ਤੇ ਸੰਗਤ ਦੀ ਅਰਦਾਸ ਕਦੇ ਬਿਰਥੀ ਨਹੀਂ ਜਾਂਦੀ। ਇਸ ਕਰਕੇ ਤੁਸੀਂ ਸਾਰੇ ਸੰਗਤ ਅਰਦਾਸ ਕਰੋ, ਮੇਰੇ ਘਰ ਪੁੱਤਰ ਹੋਵੇ। ਸੰਗਤ ਨੇ ਅਰਦਾਸ ਕੀਤੀ। ਰਾਜੇ ਦੇ ਘਰ ਇੱਕ ਕੰਨਿਆ ਨੇ ਜਨਮ ਲਿਆ। ਰਾਜੇ ਨੇ ਉਸ ਨੂੰ ਪੁੱਤਰ ਸਮਝ ਕੇ ਪਾਲਣਾ ਕੀਤੀ। ਇੱਥੋਂ ਤੱਕ ਰਾਜੇ ਨੇ ਗੁਆਂਢੀ ਰਾਜੇ ਦੀ ਲੜਕੀ ਨਾਲ ਵਿਆਹ ਰੱਖ ਦਿੱਤਾ। ਜਦੋਂ ਬਰਾਤ ਚੱਲ ਪਈ ਤਾਂ ਰਸਤੇ ਵਿੱਚ ਹੀ ਰਾਜਕੁਮਾਰੀ, ਜੋ ਮਰਦਾਂ ਵਾਲੇ ਭੇਸ ਦੇ ਵਿੱਚ ਸੀ, ਉਸਨੇ ਇੱਕ ਹਿਰਨ ਦੇਖਿਆ। ਰਾਜਕੁਮਾਰੀ ਨੇ ਹਿਰਨ ਦਾ ਪਿੱਛਾ ਕੀਤਾ। ਹਿਰਨ ਇੱਕ ਚਾਰ ਦੀਵਾਰੀ ਵਿੱਚ ਜਾ ਵੜਿਆ। ਰਾਜਕੁਮਾਰੀ ਅੰਦਰ ਗਈ ਤਾਂ ਉੱਥੇ ਸਤਸੰਗ ਹੋ ਰਿਹਾ ਸੀ। ਰਾਜਕੁਮਾਰੀ ਨੇ ਮੱਥਾ ਟੇਕਿਆ ਤੇ ਆਵਾਜ਼ ਆਈ, ਭਾਈ ਗੁਰਮੁਖਾ, ਕਰਤਾਰ ਤੇਰਾ ਭਲਾ ਕਰੇ। ਇਹਨਾਂ ਸ਼ਬਦਾਂ ਦੀ ਧੁਨੀ ਨਾਲ ਕ੍ਰਿਸ਼ਮਾ ਹੋਇਆ। ਰਾਜਕੁਮਾਰੀ ਦਾ ਸਰੀਰ ਇਸਤਰੀ ਤੋਂ ਪੁਰਸ਼ ਵਿੱਚ ਬਦਲ ਗਿਆ। ਇੰਨੇ ਨੂੰ ਰਾਜਾ ਵੀ ਉੱਥੇ ਆ ਗਿਆ। ਉਸਨੇ ਸਤਿਗੁਰਾਂ ਦੇ ਚਰਨਾਂ ਵਿੱਚ ਮੱਥਾ ਟੇਕਿਆ ਤੇ ਆਵਾਜ਼ ਆਈ, ਤੇਰੀ ਅਰਦਾਸ ਪ੍ਰਵਾਨ ਹੋਈ। ਜਦੋਂ ਰਾਜੇ ਨੇ ਸੁਰ ਚੁੱਕਿਆ ਤਾਂ ਉੱਥੇ ਕੁਝ ਵੀ ਨਹੀਂ ਸੀ। ਸਾਧ ਸੰਗਤ, ਇਹ ਕੌਤਕ ਇਸੇ ਹੀ ਚਾਰ ਦੀਵਾਰੀ ਦੇ ਵਿੱਚ ਵਰਤਿਆ। ਜੋ ਵੀ ਪ੍ਰਾਣੀ ਸੱਚੇ ਮਨ ਨਾਲ ਅਰਦਾਸ ਕਰਦਾ ਹੈ, ਉਸ ਦੀਆਂ ਖਾਲੀ ਝੋਲੀਆਂ ਭਰਦੀਆਂ ਹਨ ਤੇ ਪੁੱਤਰਾਂ ਦੀਆਂ ਦਾਤਾਂ ਮਿਲਦੀਆਂ ਹਨ। ਇਸ ਸਥਾਨ ਤੇ ਜਿਹੜੀ ਪੁਰਾਣੀ ਛੱਪੜੀ ਸੀ, ਉਸ ਦਾ ਰੂਪ ਸੁਧਾਰ ਕੇ ਇੱਕ ਸੁੰਦਰ ਸਰੋਵਰ ਦੀ ਉਸਾਰੀ ਕੀਤੀ ਗਈ। 300ਵੇਂ ਸਾਜਨਾ ਦਿਵਸ 13 ਅਪ੍ਰੈਲ 1999 ਨੂੰ ਵਿਸਾਖੀ ਵਾਲੇ ਦਿਨ ਭੋਗ ਪਾਏ ਗਏ। ਇਸ ਸਥਾਨ ਦੀ ਪਹਿਲੀ ਸੇਵਾ ਸੱਚਖੰਡ ਵਾਸੀ ਸੰਤ ਗਿਆਨੀ ਦਲੀਪ ਸਿੰਘ ਜੀ 1980 ਤੋਂ ਲੈ ਕੇ 2017 ਤੱਕ ਸੰਗਤ ਦੇ ਸਹਿਯੋਗ ਨਾਲ ਨਿਭਾਈ ਤੇ 28 ਸਤੰਬਰ 2017 ਨੂੰ ਗੁਰੂ ਚਰਨਾਂ ਵਿੱਚ ਜਾ ਬਿਰਾਜੇ। ਅੱਜ ਕੱਲ੍ਹ ਇਸ ਸਥਾਨ ਦੀ ਸੇਵਾ ਭਾਈ ਸੁਖਦੇਵ ਸਿੰਘ ਜੀ, ਜੋ ਬਚਪਨ ਤੋਂ ਹੀ ਬਾਬਾ ਜੀ ਨਾਲ ਸੇਵਾ ਨਿਭਾਉਂਦੇ ਸਨ ਅਤੇ ਉਹਨਾਂ ਨੂੰ ਬਾਬਾ ਜੀ ਨੇ ਆਪਣੇ ਹੱਥੀਂ 17 ਮਾਰਚ 2014 ਨੂੰ ਸੇਵਾ ਸੌਂਪ ਦਿੱਤੀ, ਜੋ ਕਿ ਹੁਣ ਵੀ ਸੇਵਾ ਨਿਭਾ ਰਹੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰਦੁਆਰਾ ਪਹਿਲੀ ਪਾਤਸ਼ਾਹੀ ਸਿਧਾਣਾ ਸਾਹਿਬ ਵਿਖੇ ਪਹੁੰਚੇ ਹਾਂ। ਸਾਡੇ ਦਰਮਿਆਨ ਇਸ ਅਸਥਾਨ ਦੇ ਮੁੱਖ ਸੇਵਾਦਾਰ ਬਾਬਾ ਸੁਖਦੇਵ ਸਿੰਘ ਜੀ ਸਾਡੇ ਨਾਲ ਖੜ੍ਹੇ ਹਨ। ਉਹਨਾਂ ਨੂੰ ਬੇਨਤੀ ਹੈ ਇਸ ਸਥਾਨ ਦੀ ਸੰਗਤਾਂ ਨੂੰ ਜਾਣਕਾਰੀ ਦੇਣ ਦੀ ਕਿਰਪਾਲਤਾ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਸਿਧਾਣਾ ਸਾਹਿਬ ਸਥਾਨ ਤੇ ਗੁਰੂ ਸਾਹਿਬ ਨੇ ਕੌਤਕ ਵਰਤਾਇਆ, ਉਹਦਾ ਇਸਤਰੀ ਤੋਂ ਪੁਰਸ਼ ਦੇ ਵਿੱਚ ਸਰੀਰ ਬਦਲਿਆ, ਜੋ ਇੱਕ ਬਰਾਤ ਦੇ ਰੂਪ ਵਿੱਚ ਜਾ ਰਿਹਾ ਸੀ। ਇਸ ਸਥਾਨ ਤੇ ਜਿੱਥੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਬੈਠੇ ਸਨ, ਉਸ ਪੁਰਾਤਨ ਸਥਾਨ ਨੂੰ ਅੱਜ ਤੱਕ ਉਸੇ ਤਰ੍ਹਾਂ ਜਿਉਂ ਦਾ ਤਿਉਂ ਉਹਦੀ ਸੰਭਾਲ ਕਰਕੇ ਰੱਖਿਆ ਹੋਇਆ ਹੈ। ਸੋ ਇਸ ਸਥਾਨ ਤੇ ਹਰ ਇੱਕ ਪੂਰਨਮਾਸ਼ੀ ਦਾ ਦਿਹਾੜਾ ਮਨਾਇਆ ਜਾਂਦਾ ਹੈ। ਦੂਸਰਾ, ਇਸ ਸਥਾਨ ਤੇ ਸਾਲਾਨਾ ਜੋੜ ਮੇਲਾ ਹੋਲਾ ਮਹੱਲਾ ਉਤਸਵ ਮਨਾਇਆ ਜਾਂਦਾ ਹੈ। ਤੀਸਰਾ, ਇਸ ਸਥਾਨ ਦੇ ਜੋ ਪਹਿਲੇ ਮੁੱਖ ਸੇਵਾਦਾਰ ਸੱਚਖੰਡ ਵਾਸੀ ਸੰਤ ਬਾਬਾ ਦਲੀਪ ਸਿੰਘ ਜੀ, ਵਿਦਿਆਰਥੀ ਸੰਤ ਗਿਆਨੀ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਦੀ ਯਾਦ ਮਨਾਈ ਜਾਂਦੀ ਹੈ। ਤੇ ਚੌਥਾ, ਇਸ ਸਥਾਨ ਤੇ ਜੋ ਹੁਣੀ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ 5 ਨਵੰਬਰ ਦਾ ਲੰਘਿਆ ਹੈ, ਉਹ ਬੜੀ ਸੰਗਤਾਂ ਦੇ ਵੱਲੋਂ, ਇਲਾਕੇ ਦੀਆਂ ਸੰਗਤਾਂ ਦੇ ਵੱਲੋਂ, ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਵੱਲੋਂ ਇਸ ਸਥਾਨ ਤੇ ਮਨਾਇਆ ਗਿਆ ਹੈ। ਇਹਨਾਂ ਪਾਵਨ ਦਿਹਾੜਿਆਂ ਮੌਕੇ ਵੱਖ-ਵੱਖ ਗੁਰਮੁਖ ਪਰਿਵਾਰਾਂ ਦੇ ਵੱਲੋਂ, ਇਲਾਕੇ ਦੀਆਂ ਸੰਗਤਾਂ ਦੇ ਵੱਲੋਂ, ਨਗਰ ਦੀਆਂ ਸੰਗਤਾਂ ਦੇ ਵੱਲੋਂ ਮਹਾਂਪੁਰਖਾਂ ਦੀ ਯਾਦ ਵਿੱਚ ਔਰ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪ੍ਰਕਾਸ਼ ਦੇ ਨੂੰ ਮੁੱਖ ਰੱਖਦਿਆਂ ਹੋਇਆਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਜਿਹੜੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਏ ਜਾਂਦੇ ਨੇ, ਭੋਗ ਪਾਏ ਜਾਂਦੇ ਨੇ ਵੱਖ-ਵੱਖ ਗੁਰਮੁਖ ਪਰਿਵਾਰਾਂ ਦੇ ਵੱਲੋਂ।